ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਆਓ ਦੋਸਤੋ, ਅੱਜ ਗੱਲ ਕਰਾਂਗੇ ਨਗਰ ਪੰਚਾਇਤ ਬਿਲਗਾ ਨੂੰ ਨਵਾਂ ਪ੍ਰਧਾਨ ਮਿਲ ਗਿਆ, ਇਸ ਬਾਰੇ ਗੱਲ ਕਰਾਂਗੇ ਕਿ ਚੋਣ ਪ੍ਰਕਿਰਿਆ ਕਿਵੇਂ ਰਹੀ ਜਦੋਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਗਈ। ਆਓ ਗੱਲ ਕਰਦੇ ਹਾਂ ਵਿਸਤਾਰ ਨਾਲ। ਦੋਸਤੋ, ਨਗਰ ਪੰਚਾਇਤ ਬਿਲਗਾ ਨੂੰ ਨਵਾਂ ਪ੍ਰਧਾਨ ਜਿਵੇਂ ਮਿਲ ਗਿਆ ਹੈ, ਗੁਰਨਾਮ ਸਿੰਘ ਜੱਖੂ ਪ੍ਰਧਾਨ ਬਣਨ ਤੇ ਵਧਾਈਆਂ ਦੇ ਦੋ ਸ਼ਬਦ ਮੌਕੇ ਵਿਰੋਧੀਆਂ ਬਾਰੇ ਆਪ ਆਗੂਆਂ ਦੇ ਵਿਚਾਰ ਤੁਹਾਨੂੰ ਪਹਿਲੀ ਵੀਡੀਓ ਵਿੱਚ ਸੁਣਾ ਦਿੱਤੇ ਸੀ, ਪਰ ਗੱਲ ਕਰਾਂਗੇ ਚੋਣ ਪ੍ਰਕਿਰਿਆ ਦੀ। ਚੋਣ ਪ੍ਰਕਿਰਿਆ ਦੌਰਾਨ ਕਿਸ ਨੇ ਪ੍ਰਧਾਨ ਦਾ ਨਾਂ ਪ੍ਰਪੋਜ਼ ਕੀਤਾ, ਆਓ ਇਸ ਤੇ ਅੱਜ ਗੱਲ ਕਰਦੇ ਹਾਂ। ਪ੍ਰਸ਼ਾਸਨ ਦੀ ਤਰਫੋਂ ਐਸਡੀਐਮ ਨਕੋਦਰ ਲਾਲ ਵਿਸ਼ਵਾਸ ਬੈਂਸ, ਕੁਲਵਿੰਦਰ ਸਿੰਘ ਨਾਇਬ ਤਹਿਸੀਲਦਾਰ ਨੂਰਮਹਿਲ, ਸੁਖਪਾਲ ਸਿੰਘ ਡੀਐਸਪੀ ਨਕੋਦਰ, ਈਓ ਬਲਜੀਤ ਸਿੰਘ ਅਤੇ ਐਸਐਚਓ ਰਕੇਸ਼ ਕੁਮਾਰ ਇਸ ਮੌਕੇ ਚੋਣ ਪ੍ਰਕਿਰਿਆ ਦੇ ਵਿੱਚ ਹਾਜ਼ਰ ਸੀ। ਇਸ ਮੌਕੇ ਤੇ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਵੀ ਹਾਜ਼ਰ ਸੀ, ਜਿਨ੍ਹਾਂ ਕੋਲ ਵੋਟ ਪਾਉਣ ਦਾ ਅਧਿਕਾਰ ਸੀ। ਪਹਿਲਾਂ 13 ਐਮਸੀਜ਼ ਨੂੰ ਸਹੁੰ ਚੁਕਾਈ ਗਈ। ਚੋਣ ਪ੍ਰਕਿਰਿਆ ਦੌਰਾਨ ਇਸ ਮੌਕੇ ਤੇ ਪ੍ਰਧਾਨ ਦਾ ਨਾਂ ਗੁਰਨਾਮ ਸਿੰਘ ਜੱਖੂ ਐਮਸੀ ਲਖਵੀਰ ਸਿੰਘ ਵੱਲੋਂ ਪ੍ਰਪੋਜ਼ ਕੀਤਾ ਗਿਆ, ਜਿਸ ਨੂੰ ਇਸ ਦੌਰਾਨ ਵੋਟ ਪਏ 10। ਗੱਠਜੋੜ ਵੱਲੋਂ ਸਰਬਜੀਤ ਕੌਰ ਦਾ ਨਾਂ ਹਰੀਓਮ ਨੇ ਦੱਸਿਆ ਜਾ ਰਿਹਾ ਪ੍ਰਪੋਜ਼ ਕੀਤਾ, ਜਿਨ੍ਹਾਂ ਨੂੰ ਵੋਟ ਮਿਲੇ 4। ਜੇਤੂ ਰਹੇ ਸੀਨੀਅਰ ਵਾਈਸ ਪ੍ਰਧਾਨ ਦੀ ਹੁਣ ਗੱਲ ਕਰ ਲੈਂਦੇ ਹਾਂ। ਸੰਦੀਪ ਸਿੰਘ ਦਾ ਨਾਂ ਗੁਰਨਾਮ ਸਿੰਘ ਜੱਖੂ ਵੱਲੋਂ ਪ੍ਰਪੋਜ਼ ਕੀਤਾ ਗਿਆ, ਜਿਸ ਨੂੰ ਵੋਟ ਮਿਲੇ 10, ਜਦੋਂ ਕਿ ਗੱਠਜੋੜ ਦੇ ਹਰੀਓਮ ਦਾ ਨਾਂ ਸੰਜੀਵ ਕੁਮਾਰ ਵੱਲੋਂ ਪ੍ਰਪੋਜ਼ ਕੀਤਾ ਗਿਆ, ਜਿਨ੍ਹਾਂ ਨੂੰ ਵੋਟ ਮਿਲੇ 4। ਇਸ ਤੋਂ ਉਪਰੰਤ ਜੇਤੂ ਰਹੇ ਮੀਤ ਪ੍ਰਧਾਨ ਪਰਵਿੰਦਰ ਸਿੰਘ ਦਾ ਨਾਂ ਸੰਦੀਪ ਸਿੰਘ ਵੱਲੋਂ ਪ੍ਰਪੋਜ਼ ਕੀਤਾ ਗਿਆ, ਜਿਸ ਨੂੰ ਵੋਟ ਮਿਲੇ 10 ਤੇ ਗੱਠਜੋੜ ਵੱਲੋਂ ਵਾਈਸ ਪ੍ਰਧਾਨ ਕੁਲਵੰਤ ਕੌਰ ਨੂੰ ਵੋਟ ਮਿਲੇ 4। ਇਸ ਚੋਣ ਪ੍ਰਕਿਰਿਆ ਦੌਰਾਨ ਗੱਠਜੋੜ ਦਾ ਇੱਕ ਐਮਸੀ ਬਿਲਗਾ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਆਖਿਆ ਜਾ ਰਿਹਾ ਹੈ ਕਿ ਵੋਟ ਗੁਰਨਾਮ ਸਿੰਘ ਧਿਰ ਨੂੰ ਪਾ ਗਿਆ। 13 ਚੋਂ 9 ਵੋਟਾਂ ਹਾਸਲ ਕਰਨ ਵਿੱਚ ਕਾਮਯਾਬ ਹੈ ਗੁਰਨਾਮ ਸਿੰਘ ਜੱਖੂ ਦੀ ਧਿਰ। ਵਿਧਾਇਕ ਇੰਦਰਜੀਤ ਕੌਰ ਮਾਨ ਸਮੇਤ 10 ਵੋਟਾਂ ਇਹ ਜੋ ਸਾਹਮਣੇ ਪਈਆਂ ਤੁਹਾਨੂੰ ਦੱਸੀਆਂ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਐਸਪੀ, ਸੀਪੀਆਈਐਮ ਦੇ ਸਾਂਝੇ ਮੋਰਚੇ ਨੂੰ ਹਰਾ ਕੇ ਇਹ ਤਿੰਨੇ ਅਹੁਦੇਦਾਰ ਆਮ ਆਦਮੀ ਪਾਰਟੀ ਦੇ ਚੁਣੇ ਗਏ।
ਇਸ ਸਾਰੇ ਮਾਹੌਲ ਨੂੰ ਵਾਚਦਿਆਂ ਮੈਂ ਜੋ ਦੇਖਿਆ ਦ੍ਰਿਸ਼, ਨਗਰ ਪੰਚਾਇਤ ਬਿਲਗਾ ਦੇ ਦਫ਼ਤਰ ਬਾਹਰ ਬਣਿਆ, ਬਿਲਕੁਲ 2008 ਵਾਲਾ ਸੀਨ ਪੇਸ਼ ਕੀਤਾ ਗਿਆ। ਥਾਵਾਂ ਉਹੀ ਸਨ, ਸਿਰਫ ਚਿਹਰੇ ਬਦਲੇ ਸਨ। ਜਾਣਕਾਰ ਮਹਿਸੂਸ ਕਰ ਰਹੇ ਸੀ ਉਸ ਵੇਲੇ। ਵਿਸਤਾਰ ਨਾਲ ਯਾਦਾਂ ਦੇ ਝਰੋਖੇ ਪ੍ਰੋਗਰਾਮ ਵਿੱਚ ਜ਼ਿਕਰ ਕਰਾਂਗੇ। ਅੱਜ ਦੇ ਨੌਜਵਾਨ ਜੋ ਸਿਆਸਤ ਵਿੱਚ ਪ੍ਰਵੇਸ਼ ਕਰ ਰਹੇ ਹਨ ਜਾਂ ਇਸ ਵਿਸ਼ੇ ਦੇ ਵਿਦਿਆਰਥੀ ਹਨ, ਉਹਨਾਂ ਲਈ ਇਹ ਇੱਕ ਬਿਲਗੇ ਵਿੱਚ ਬਦਲਾਅ ਦਾ ਦ੍ਰਿਸ਼ ਹੈ। ਜੋ ਕੱਲ੍ਹ ਤੱਕ ਇਸ ਪਾਰਟੀ ਖਿਲਾਫ ਤੰਜ ਕੱਸਦੇ ਰਹੇ, ਉਹਨਾਂ ਦੀ ਜਾਣਕਾਰੀ ਲਈ ਇਹ ਕਿਵੇਂ ਬਦਲਾਅ ਹੈ। ਰਵਾਇਤੀ ਪਾਰਟੀਆਂ, ਦੱਸਣਾ ਚਾਹੁੰਦੇ ਹਾਂ ਕਿ ਕਦੇ ਗੁਰਨਾਮ ਸਿੰਘ ਨੂੰ ਪ੍ਰਧਾਨ ਦਾ ਉਮੀਦਵਾਰ ਨਹੀਂ ਬਣਾ ਸਕਦੀਆਂ ਸਨ, ਨਾ ਹੀ ਉਸ ਦੀ ਅਗਵਾਈ ਵਿੱਚ ਕਦੇ ਚੋਣ ਲੜੀ ਜਾ ਸਕਦੀ ਸੀ। ਇਹ ਬਦਲਾਅ ਹੋਇਆ ਬਿਲਗੇ ਵਿੱਚ। ਸੰਦੀਪ ਸਿੰਘ ਜਾਂ ਪਰਵਿੰਦਰ ਸਿੰਘ ਸੀਨੀਅਰ ਵਾਈਸ ਪ੍ਰਧਾਨ ਜਾਂ ਵਾਈਸ ਪ੍ਰਧਾਨ ਬਣਨਾ ਵੀ ਦੂਰ ਦੀ ਗੱਲ ਸੀ। ਹਰ ਪਿੰਡ ਜਾਂ ਕਸਬੇ ਵਿੱਚ ਪਾਰਟੀਆਂ ਜਥੇਬੰਦਕ ਤੌਰ ਤੇ ਹਮੇਸ਼ਾ ਇਹ ਵੇਖਦੀਆਂ ਕਿ ਅਗਰ ਰਿਜ਼ਰਵ ਕੈਟਾਗਰੀ 'ਚ ਸਰਪੰਚ ਜਾਂ ਕੌਂਸਲ ਪ੍ਰਧਾਨ ਬਣਾਉਣਾ ਪੈਂਦਾ ਹੈ, ਜਿਵੇਂ ਸਿਆਸਤਦਾਨ ਜ਼ਿਆਦਾਤਰ ਕਰਦੇ ਆ ਕਿ ਉਹ ਘੱਟ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਜਿਸ ਨੂੰ ਕੰਮ ਕਰਨ ਲਈ ਉਹਦੀ ਪਾਰਟੀ ਦਾ ਪ੍ਰਧਾਨ ਹੀ ਉਸ ਨੂੰ ਚਲਾਵੇ। ਬਹੁਤਾ ਕਹਿਣ ਦੀ ਜ਼ਰੂਰਤ ਨਹੀਂ, ਇੰਨੀ ਗੱਲ ਬਹੁਤ ਹੈ। ਜੇ ਬਿਲਗੇ ਵਿੱਚ ਕਦੇ ਕਿਸੇ ਦੀ ਵਾਰੀ ਆਈ ਹੈ ਤਾਂ ਸਿਆਸੀ ਲੋਕ ਇਹਦੇ ਬਾਰੇ ਸਮਝ ਸਕਦੇ ਆ। ਇਸ ਕਰਕੇ ਹੀ ਗੁਰਨਾਮ ਸਿੰਘ ਜੱਖੂ ਦਾ ਵਿਰੋਧ ਰਿਹਾ। ਤਿੰਨ ਵਿਧਾਇਕਾਂ ਨਾਲ ਇਹ ਪੀਏ ਤੌਰ ਤੇ ਕੰਮ ਕਰਦੇ ਰਹੇ ਆ ਤੇ ਪੰਜਾਬ ਪੱਧਰ ਦੀ ਪੱਤਰਕਾਰੀ ਕਰਕੇ ਸਿਆਸਤ ਦੀ ਸਮਝ ਪ੍ਰਾਪਤ ਇਹਨਾਂ ਨੂੰ ਪੂਰੀ ਹੈ। ਇਹ ਬਿਲਗਾ ਦੇ ਵਿੱਚ ਜੇ ਰਵਾਇਤੀ ਪਾਰਟੀਆਂ ਦਾ ਤੁਹਾਨੂੰ ਦੱਸੀਏ ਕਿ ਕੀ ਜਾਲ ਬੁਣਿਆ ਸੀ। ਪਹਿਲਾਂ ਅਕਾਲੀ ਦਲ ਵਿੱਚੋਂ ਬਾਹਰ ਨਿਕਲਣ ਲਈ ਇਹਨਾਂ ਨੂੰ ਮਜਬੂਰ ਕੀਤਾ। ਕਾਂਗਰਸ ਵਿੱਚ ਜਾਣ ਤੇ ਉਹਨਾਂ ਹੀ ਅਕਾਲੀ ਆਗੂਆਂ ਨੇ ਕਾਂਗਰਸੀਆਂ ਨੂੰ ਕਿਹਾ ਕਿ ਟਿਕਣ ਇੱਥੇ ਵੀ ਨਹੀਂ ਦੇਣਾ ਇਹਨੂੰ। ਫਿਰ ਆਮ ਆਦਮੀ ਪਾਰਟੀ ਦੇ ਲਾਈ ਲੱਗ ਰਹੇ ਜਿਹੜੇ, ਉਹਨਾਂ ਨੂੰ ਵੀ ਇਹੀ ਸਿੱਖਿਆ ਮਿਲੀ ਕਿ ਇਸ ਨੂੰ ਪਾਰਟੀ ਚੋਂ ਬਾਹਰ ਕਰੋ। ਲਾਈ ਲੱਗਾਂ ਬਾਰੇ ਫੇਰ ਗੱਲ ਕਰਾਂਗੇ, ਯਾਦਾਂ ਦੇ ਝਰੋਖੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ। ਇਹਨਾਂ ਨੇ ਤਾਂ ਇੱਥੋਂ ਤੱਕ ਸੀ ਕਿ ਬੀਬੀ ਇੰਦਰਜੀਤ ਕੌਰ ਮਾਨ ਜਦੋਂ ਹਲਕਾ ਇੰਚਾਰਜ ਬਣੀ, ਉਦੋਂ ਵੀ ਪਿੱਛੇ ਰਹੇ। 2022 ਦੀ ਉਹਨਾਂ ਦੀ ਉਮੀਦਵਾਰੀ ਜਦੋਂ ਚੋਣ ਉਹਨਾਂ ਨੇ ਲੜੀ ਆ, ਉਦੋਂ ਵੀ ਇਹ ਪਿੱਛੇ ਰਹੇ ਸੀ। ਇਸ ਦੇ ਬਾਵਜੂਦ ਵੀ ਬੀਬੀ ਮਾਨ ਅੱਜ ਬਾਜਾਂ ਮਾਰ ਮਾਰ ਕੇ ਇਹਨਾਂ ਨੂੰ ਹਮੇਸ਼ਾ ਬਰਾਬਰ ਕਰਦੀ ਰਹੀ। ਇਹ ਉਸ ਦਾ ਵਡੱਪਣ ਕਿਹਾ ਜਾ ਸਕਦਾ ਹੈ। ਬਿਲਗਾ ਵਿੱਚ ਇਹ ਬਦਲਾਅ ਹੈ ਦੋਸਤੋ, ਹੋਰ ਕਿਤੇ ਬਦਲਾਅ ਆਇਆ ਜਾਂ ਨਹੀਂ ਆਇਆ ਪਤਾ ਨਹੀਂ। ਬਿਲਗੇ ਦੇ ਲੋਕਾਂ ਨੇ ਇਸ ਬਦਲਾਅ ਨੂੰ ਵੋਟਾਂ ਪਾਈਆਂ। BilgaNews Online ਨੇ ਇਸ ਦੀ ਤਾਂਹੀਓ ਵੱਧ ਕੇ ਕਵਰੇਜ ਕੀਤੀ ਹੈ। ਅਸੀਂ ਪਹਿਲਾਂ ਚੌਧਰੀ ਜਗਜੀਤ ਸਿੰਘ ਸਨੀ ਨੂੰ ਲੀਡਰ ਬਣਾਉਣ ਲਈ ਬਹੁਤ ਕਵਰੇਜ ਕੀਤੀ ਹੈ। ਇੱਥੋਂ ਤੱਕ ਕਿ ਗੁਰਦੀਪ ਸਿੰਘ ਭੁੱਲਰ ਨਾਲ ਵੀ ਇਹਦੀ ਖਾਤਰ ਇੱਟ ਖੜੱਕਾ ਰੱਖਿਆ ਹੈ। ਪਰ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਨ ਲਈ ਜਾਜੀ ਸਿੰਘ ਗੁਰਦੀਪ ਸਿੰਘ ਭੁੱਲਰ ਨਾਲ ਸਮਝੌਤਾ ਕਰ ਗਿਆ ਸੀ। ਪਰਮਿੰਦਰ ਸਿੰਘ ਪੰਮਾ ਨੂੰ ਵੀ ਲੋੜ ਪਈ ਜੇ ਕਵਰੇਜ ਦੀ, ਉਸ ਦੀ ਵੀ ਕਵਰੇਜ ਕੀਤੀ, ਉਹਦੀ ਵੀ ਮਦਦ ਕੀਤੀ। ਚੌਧਰੀ ਜਾਜੀ ਸਿੰਘ ਦੇ ਮੁਕਾਬਲੇ ਉਸ ਨੂੰ ਵੀ ਮੌਕਾ ਦਿੱਤਾ। ਤੀਸਰਾ ਹੈ ਗੁਰਨਾਮ ਸਿੰਘ ਜੱਖੂ, ਜਿਸ ਨੂੰ ਹੁਣ ਮੌਕਾ ਮਿਲਿਆ। ਅਗਰ ਕਦਰਦਾਨ ਬਣੋਗੇ, ਚੰਗੇ ਲੋਕ ਤੁਹਾਡੇ ਮਦਦਗਾਰ ਹਮੇਸ਼ਾ ਹੀ ਬਣਨਗੇ। ਜਦੋਂ ਤੁਸੀਂ ਕਿਸੇ ਨਾਲ ਗਦਾਰੀ ਕਰਨ ਦੀ ਸੋਚਦੇ ਹੋ, ਲੋਕ ਵੀ ਤੁਹਾਨੂੰ ਛੱਡ ਜਾਂਦੇ ਆ, ਫਿਰ ਅਜਿਹੇ ਇਕੱਲੇ ਹੀ ਰਹਿ ਜਾਂਦੇ ਆ। ਜਿਵੇਂ 13 ਜਨਵਰੀ 2025 ਨੂੰ ਨਗਰ ਪੰਚਾਇਤ ਬਿਲਗਾ ਦਫ਼ਤਰ ਦੇ ਬਾਹਰ ਦਾ ਦ੍ਰਿਸ਼ ਤੁਹਾਨੂੰ ਮੈਂ ਦੱਸਿਆ। ਤੋਂ ਟੀਮ ਅੱਜ ਗੁਰੂ ਘਰ ਵਿੱਚ ਨਤਮਸਤਕ ਹੋਣ ਲਈ ਗਈ, ਅਰਦਾਸ ਕਰਵਾਈ, ਵਾਹਿਗੁਰੂ ਤੋਂ ਤੰਦਰੁਸਤੀ ਲੈਣ ਲਈ ਅਸ਼ੀਰਵਾਦ ਲਿਆ ਤੇ ਬਿਲਗੇ ਦੇ ਵਿੱਚ ਵਿਕਾਸ ਕਾਰਜਾਂ, ਲੋਕ ਭਲਾਈ ਦੇ ਕੰਮਾਂ ਨੂੰ ਵੱਧ ਚੜ੍ਹ ਕੇ ਕਰਨ ਦਾ ਉਸ ਵੇਲੇ ਆਇਦ ਕੀਤਾ।
ਆਪ ਜੀ ਦੇ ਚਰਨਾਂ ਵਿੱਚ ਮਹਾਰਾਜ, ਆਪ ਜੀ ਦੇ ਦਰ ਘਰ ਦੇ ਮਹਾਰਾਜ ਸੱਚੇ ਪਾਤਸ਼ਾਹ, ਨਗਰ ਬਿਲਗਾ ਦੇ ਮਹਾਰਾਜ ਸਮੂਹ ਨਗਰੀ ਸੱਚੇ ਪਾਤਸ਼ਾਹ ਨਵੀਂ ਚੁਣੀ ਪੰਚਾਇਤ ਦੇ ਮੈਂਬਰਾਂ ਅਤੇ ਸਮੂਹ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਆਪ ਜੀ ਦੇ ਚਰਨਾਂ ਵਿੱਚ ਪਹੁੰਚ ਕਰਕੇ ਨਮਸਤਵੰਗ ਅਕਾਲੇ ਨਮਸਤਵੰਗ ਕਿਰਪਾਲੇ ਮਹਾਰਾਜ ਨਮਨ ਕੀਤਾ ਗਿਆ ਹੈ, ਸ਼ੁਕਰਾਨਾ ਕੀਤਾ ਗਿਆ ਅਤੇ ਮਹਾਰਾਜ ਨਗਰ ਖੇੜੇ ਵਿੱਚ ਸੁੱਖ ਸ਼ਾਂਤੀ ਆਪਸ ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀਓ ਪਿਆਰ ਇਤਫਾਕ ਭਰੋਸਾ ਚੜ੍ਹਦੀ ਕਲਾ ਅਤੇ ਗੁਰੂ ਕਾ ਓਟ ਆਸਰਾ ਲੈ ਕਰਕੇ ਆਪ ਜੀ ਦੇ ਮਹਾਰਾਜ ਨਗਰ ਦੇ ਕੰਮ ਕਾਜ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਓ ਕਿਰਪਾ ਕਰਕੇ ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਆਸ਼ੀਰਵਾਦ ਲੈ ਕਰਕੇ ਆਪ ਜੀ ਨੇ ਕਿਰਪਾ ਕਰਨੀ। ਜਿਹੜੇ ਕੰਮ ਕਾਜ ਮਹਾਰਾਜ ਨਗਰ ਦੇ ਰਹਿੰਦੇ ਨੇ, ਸਤਿਗੁਰੂ ਜੀ ਆਪ ਜੀ ਨੇ ਰਹਿਮਤਾਂ ਸਦਕਾ ਨਵੀਂ ਚੁਣੀ ਪੰਚਾਇਤ ਮਹਾਰਾਜ ਆਮ ਆਦਮੀ ਪਾਰਟੀ ਤੋਂ ਆਪ ਜੀ ਨੇ ਚੜ੍ਹਦੀ ਕਲਾ ਅੰਦਰ ਕਰਵਾਉਣਾ। ਸਤਿਗੁਰੂ ਜੀ ਕਮੇਟੀ ਨੂੰ ਮਹਾਰਾਜ ਬਲ ਬਖਸ਼ਿਸ਼ ਕਰਨਾ, ਤਾਕਤ ਬਖਸ਼ਿਸ਼ ਕਰਨੀ, ਹਰ ਮੈਦਾਨੇ ਦੀਵਾਨੇ ਫਤਿਹ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਕਪਟਾਂ ਕਲੇਸ਼ਾਂ ਨਾਸ ਕਰਨਾ, ਭਜਨ ਬੰਦਗੀ ਦਾ ਪ੍ਰਤਾਪ ਬਖਸ਼ਿਸ਼ ਕਰਨਾ। ਮਹਾਰਾਜ ਸਮੂਹ ਗਰੁੱਪ ਨੂੰ ਆਪ ਜੀ ਨੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਉਹ ਟੀਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਮ ਆਦਮੀ ਪਾਰਟੀ ਜੀ ਨੂੰ ਆਪ ਜੀ ਨੇ ਮਹਾਰਾਜ ਕਿਰਪਾ ਕਰਕੇ ਰਹਿਮਤਾਂ ਕਰਨੀਆਂ, ਅੱਗੇ ਵੀ ਇਸੇ ਤਰ੍ਹਾਂ ਤਾਕਤ ਅਤੇ ਬਲ ਬਖਸ਼ ਕਰਕੇ ਸੇਵਾ ਕਰਵਾਉਣੀ। ਸਤਿਗੁਰੂ ਜੀ ਆਪ ਜੀ ਦੇ ਚਰਨਾਂ ਵਿੱਚ ਪਹੁੰਚ ਕਰਕੇ ਆਪ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਨਮਸਕਾਰ ਮਹਾਰਾਜ ਆਪ ਜੀ ਨੂੰ ਹਾਜ਼ਰ ਹੋ ਕਰਕੇ ਮਹਾਰਾਜ ਨਮਨ ਕੀਤਾ ਗਿਆ ਹੈ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਿਓ, ਆਪ ਜੀ ਚੜ੍ਹਦੀਆਂ ਕਲਾ ਤੇ ਖੁਸ਼ੀਆਂ ਦੇ ਨਾਲ ਝੋਲੀਆਂ ਭਰਿਓ। ਸਤਿਗੁਰੂ ਜੀ ਮਹਾਰਾਜ ਪਰਿਵਾਰਾਂ ਨੂੰ ਰਹਿਮਤਾਂ ਕਰਿਓ, ਮਨੋ ਕਾਮਨਾਵਾਂ ਇੱਛਾਵਾਂ ਪੂਰੀਆਂ ਕਰਨੀਆਂ। ਆਪ ਜੀ ਨੇ ਮਹਾਰਾਜ ਆਪਣਾ ਥਾਪਣਾ ਆਪਣੀ ਮਹਾਰਾਜ ਨਵੀਂ ਬਣੀ ਆਮ ਆਦਮੀ ਪਾਰਟੀ ਨੂੰ ਚੜ੍ਹਦੀ ਕਲਾ ਦੇ ਰੂਪ ਅੰਦਰ ਬਖਸ਼ਿਸ਼ ਕਰਨਾ।
ਅੱਜ ਚੋਣ ਪ੍ਰਕਿਰਿਆ ਬਾਰੇ ਤੁਹਾਨੂੰ ਦੱਸਿਆ, ਕਿਵੇਂ ਉੱਥੇ ਮਾਹੌਲ ਸੀ ਉਹਦੇ ਬਾਰੇ ਦੱਸਿਆ।
ਕਿਵੇਂ ਦੇ ਦ੍ਰਿਸ਼ ਹੈ ਆਉਣ ਵਾਲੇ ਦਿਨਾਂ 'ਚ ਯਾਦਾਂ ਦੇ ਝਰੋਖੇ ਪ੍ਰੋਗਰਾਮ ਵਿੱਚ ਤੁਹਾਨੂੰ ਉਹ ਵੀ ਦ੍ਰਿਸ਼ ਦਿਖਾਵਾਂਗੇ, ਕੁਝ ਦ੍ਰਿਸ਼ ਹੁਣ ਵੀ ਦਿਖਾਵਾਂਗੇ। ਇਹ ਦੋਸਤੋ, ਇਸ ਕਰਕੇ ਜਾਣਕਾਰੀ ਭਰਪੂਰ ਪ੍ਰੋਗਰਾਮ ਤੁਹਾਡੇ ਲਈ ਹੈ ਕਿ ਜਿਹੜੇ ਲੋਕ 2008 ਦੀ ਚੋਣ ਨਹੀਂ ਦੇਖ ਸਕੇ, ਉਸ ਵੇਲੇ ਅਸੀਂ ਉਹ ਚੋਣ ਨੂੰ ਨੇੜੇ ਹੋ ਕੇ ਦੇਖਿਆ, ਤਾਂਹੀਓ ਅੱਜ ਤੁਹਾਨੂੰ ਉਸ ਵੇਲੇ ਦੀ ਜਾਣਕਾਰੀ ਦਿੰਦੇ ਹਾਂ। ਸੋ ਦੋਸਤੋ, ਇਹ ਪ੍ਰੋਗਰਾਮ ਚੰਗੀ ਤਰ੍ਹਾਂ ਇੱਕ ਤੋਂ ਵੱਧ ਵਾਰ ਸੁਣ ਕੇ ਸ਼ਾਇਦ ਤੁਹਾਨੂੰ ਇਹ ਸਮਝ ਬਣ ਜਾਵੇ ਕਿ ਇਹ ਜੋ ਦ੍ਰਿਸ਼ ਤੁਹਾਡੇ ਸਾਹਮਣੇ ਬੋਲ ਕੇ ਪੇਸ਼ ਕੀਤਾ ਹੈ, ਇਹ ਉਸ ਵੇਲੇ ਜਦੋਂ ਗੁਰਨਾਮ ਸਿੰਘ ਜੱਖੂ 2008 ਵਿੱਚ ਸਰਪੰਚ ਬਣਨ ਲਈ ਚਾਰਾਜੋਈ ਕਰ ਰਿਹਾ ਸੀ, ਉਸ ਵੇਲੇ ਗੁਰਦੀਪ ਸਿੰਘ ਭੁੱਲਰ ਦੀ ਅਗਵਾਈ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਸੀ। ਉਸ ਵੇਲੇ ਚੌਧਰੀ ਜਾਜੀ ਸਿੰਘ ਸਨੀ ਹੋਣੀ ਇਹਨਾਂ ਦਾ ਇੱਕ ਜਿੱਤਿਆ ਸ਼੍ਰੋਮਣੀ ਅਕਾਲੀ ਦਲ ਦਾ ਪੰਚ ਛੱਜੂ ਦੇ ਨਾਂ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਸੀ, ਉਸ ਨੂੰ ਚੱਕ ਲਗਾਏ ਸੀ ਔਰ ਉਸ ਨੂੰ ਗੁਰੂ ਘਰ ਵਿੱਚ ਸਹੁੰ ਖਿਲਾ ਕੇ ਆਪਣੇ ਵੱਲ ਭੁਗਤਾਉਣ ਲਈ ਜਿਹੜਾ ਆ ਉਸ ਵੇਲੇ ਉਹ ਉਸ ਸਮੇਂ ਦੀ ਇਹ ਕਹਾਣੀ ਹੈ। ਇਸ ਵਾਰ ਵੀ ਬਹੁਤ ਕੋਸ਼ਿਸ਼ ਕੀਤੀ ਗਈ ਕਿ ਕਿਸੇ ਨੂੰ ਛੱਜੂ ਬਣਾਇਆ ਜਾਵੇ, ਪਰ ਕੋਈ ਨਹੀਂ ਬਣਿਆ। ਸੋ ਦੋਸਤੋ, ਅੱਜ ਲਈ ਇੰਨਾ। ਤੁਸੀਂ ਵੇਖਦੇ ਰਹੋ BilgaNews Online ਚੈਨਲ। ਇਸ ਪ੍ਰੋਗਰਾਮ ਨੂੰ ਲੈ ਕੇ ਅਗਰ ਤੁਹਾਡੇ ਮਨ 'ਚ ਕੋਈ ਵਿਚਾਰ ਹੋਵੇ, ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇ ਸਕਦੇ ਹੋ। ਅੱਜ ਲਈ ਇਹ ਜੋ ਪ੍ਰੋਗਰਾਮ ਪੇਸ਼ ਕੀਤਾ ਹੈ, ਇਹਦੇ ਬਾਰੇ ਨਾਲ ਤੁਸੀਂ ਸਹਿਮਤ ਹੋ ਜਾਂ ਅਸਹਿਮਤ ਹੋ, ਇਹਦੇ ਬਾਰੇ ਤੁਸੀਂ ਜਾਣਕਾਰੀ ਆਪਣੀ ਵਿਚਾਰਾਂ ਰਾਹੀਂ ਲਿਖ ਸਕਦੇ ਹੋ। ਧੰਨਵਾਦ, ਤੁਸੀਂ ਬਹੁਤ ਪਿਆਰ ਉਤਸ਼ਾਹ ਬਖਸ਼ਦੇ ਹੋ। ਕੱਲ੍ਹ ਫੇਰ ਤੁਹਾਡੇ ਲਈ ਨਵਾਂ ਪ੍ਰੋਗਰਾਮ ਇੱਕ ਲੈ ਕੇ ਆਵਾਂਗੇ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇਸ਼ ਭਰ ਦੀਆਂ ਖਬਰਾਂ, ਅਹਿਮ ਖਬਰਾਂ ਪ੍ਰੋਗਰਾਮ ਤੇ ਟਿੱਪਣੀਆਂ ਅਸੀਂ ਬੰਦ ਕੀਤਾ ਹੋਇਆ ਬਿਲਗੇ ਦੀ ਨਗਰ ਪੰਚਾਇਤ ਦੀ ਚੋਣ ਦੀਆਂ ਖਬਰਾਂ ਕਰਕੇ, ਤੇ ਮੁੜ ਉਹਨੂੰ ਚਾਲੂ ਕਰਾਂਗੇ। ਫਿਰ ਇੱਕ ਵਾਰ ਤੁਹਾਡਾ ਧੰਨਵਾਦ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।